ਭਾਈ, ਬੜਾ ਆਟੇ ਨਾਲ ਲਿਬੜੇ, ਕੀ ਗੱਲ, ਆਟੇ ਵਾਲੇ ਬੋਰੇ 'ਚ ਸੁੱਤੇ ਸੀ?
ਕੀ ਨਾਮ ਸੀ? ਸੋਹਣ ਸਿੰਘ। ਯਾਰ, ਇੱਕ ਤਾਂ ਪਿੰਡ 'ਚ 20 ਸੋਹਣ ਸਿੰਘ ਆ, ਕੋਈ ਨਿਸ਼ਾਨੀ ਦੱਸ ਬੋਰੇ ਦੀ। ਤੁਹਾਡੇ ਹੋ ਗਏ ਆ 27,700 ਤੇ ਰੂਲਾ ਲਾਉਣਾ ਵਾ। ਤੇ ਦੱਸ ਯਾਰ, ਇੱਥੇ ਗੁੰਗੇ ਵਾਂਗੂ ਖੜਾ ਵਾ। 70 ਭਾਜੀ ਇਸ ਵਾਰ ਦੇ ਹੋਏ ਤੇ 3 ਰੁਪਏ ਪਿਛਲੇ ਵੀ ਰਹਿੰਦੇ ਆ। ਨਹੀਂ ਭਾਜੀ, ਏਦਾਂ ਜੇ ਤਿੰਨ ਤਿੰਨ ਅਸੀਂ ਛੱਡਣ ਲੱਗ ਪਏ, ਫੇਰ ਤਾਂ ਕਰ ਲਈ ਤਰੱਕੀ। ਆਂਟੀ, ਲਾਈਟ ਐਨੀ ਕੀ ਚੱਕੀ ਬੰਦ ਆ?
ਭਾਜੀ, ਮੰਮੀ ਕਹਿੰਦੀ ਪਿਛਲੀ ਵਾਰ ਆਟਾ ਮੋਟਾ ਸੀ।
ਆਟੇ ਨੂੰ ਦੌੜ ਲਵਾਉਣੀ ਸੀ, ਉਹਨੇ ਆਪੇ ਪਤਲਾ ਹੋ ਜਾਣਾ ਸੀ। ਉਹ ਹਾਂ ਬੋਰਾ ਨੀਗਾ ਤੁਹਾਡਾ, ਉਹ ਵਾ ਮਧਰਾ ਜਿਹਾ। ਆ ਦੇਖੀ, 35 ਰੁਪਏ ਪੇਟੀਐਮ ਆ ਗਏ? ਆ ਗਏ ਆ ਭਾਜੀ। ਇੰਨੀ ਮਾੜੀ ਕਣਕ ਕਿੱਥੋਂ ਲਈ ਏ?
ਭਾਈ, ਡੀਪੂ ਚੋਂ ਮਿਲੀ ਆ।
ਮੈਨੂੰ ਲੱਗਦਾ ਭਾਈ ਡੀਪੂ ਵਾਲੇ ਨੇ ਤੁਹਾਡੇ ਨਾਲ ਕੋਈ ਵੈਰ ਹੀ ਕੱਢਿਆ, ਤਾਂ ਹੀ ਇੰਨੀ ਮਾੜੀ ਕਣਕ ਤੁਹਾਨੂੰ ਦਿੱਤੀ।
ਜਿਆਦੀ ਮਾੜੀ ਆ ਕਣਕ ਭਾਜੀ?
ਉਹ ਭਰਾਵਾ, ਇਹ ਤਾਂ ਕੁੱਕੜਾਂ ਨੇ ਨਹੀਂ ਖਾਣੀ, ਉਹਨਾਂ ਨੇ ਵੀ ਗਾਲਾਂ ਕੱਢਣੀਆਂ ਵੀ ਕੀ ਪਾਤਾ ਸਾਨੂੰ। ਮੱਕੀ ਦਾ 50 ਰੁਪਏ ਤੇ ਕਣਕ ਦਾ 32 ਰੁਪਏ। ਚੱਕ ਲੈ ਬਈ, ਪੂਰੇ ਆ 21 ਕਿਲੋ। ਬੱਲੇ ਓ ਤੇਰੇ, ਬੋਰਾ ਵੀ ਮੈਂ ਚੱਕ ਕੇ ਰੱਖਾਂ? ਐਡੀ ਦੇ ਖੂਹ 'ਚ ਹੀ ਪਾਈ ਆ ਤੂੰ। ਦਾਣੇ ਮਾਤਾ ਗਿੱਲੇ ਹੀ ਦੇ ਗਈ ਆ।